Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀਆਂ ਵੱਡੀਆਂ ਖਬਰਾਂ। ਪੰਜਾਬ 'ਚ ਰਜਿਸਟਰੀਆਂ ਕਰਵਾਉਣ ਵਾਲੇ ਲੋਕਾਂ ਲਈ ਵੱਡੀ ਖਬਰ, ਪੰਜਾਬ ਸਰਕਾਰ ਨੇ ਲਿਆ ਨਵਾਂ ਫੈਸਲਾ। ਆਮ ਆਦਮੀ ਪਾਰਟੀ ਦੇ ਐਮਐਲਏ ਕੁੰਵਰ ਵਿਜੇ ਪ੍ਰਤਾਪ ਨੇ ਆਪਣੀ ਹੀ ਸਰਕਾਰ ਤੋਂ ਐਮਐਸਪੀ ਦਾ ਕਾਨੂੰਨ ਬਣਾਉਣ ਦੀ ਕੀਤੀ ਮੰਗ, ਕਿਹਾ ਮੁੱਖ ਮੰਤਰੀ ਨੇ ਕੀਤਾ ਸੀ ਵਾਅਦਾ। ਕਰਨਲ ਦੇ ਹੱਕ 'ਚ ਸੜਕਾਂ ਤੇ ਆਏ ਸਾਬਕਾ ਫੌਜੀ, ਕਰਨਲ ਦੀ ਪਤਨੀ ਨੇ ਐਸਐਸਪੀ ਡਾਕਟਰ ਨਾਨਕ ਸਿੰਘ ਖਿਲਾਫ ਵੀ ਕਾਰਵਾਈ ਦੀ ਕੀਤੀ ਮੰਗ। ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਸੰਬੰਧੀ ਪੰਜ ਮੈਂਬਰੀ ਕਮੇਟੀ ਨੇ ਅੰਮ੍ਰਿਤਸਰ ਵਿਖੇ ਖੋਲ੍ਹਿਆ ਦਫ਼ਤਰ, ਬੀਬੀ ਜਗੀਰ ਕੌਰ ਨੇ ਅਕਾਲੀ ਦਲ ਬਾਰੇ ਦਿੱਤਾ ਬਿਆਨ। ਕਿਸਾਨਾਂ ਤੇ ਹੋਏ ਐਕਸ਼ਨ ਬਾਰੇ ਕੇਂਦਰੀ ਖੇਤੀਬਾੜੀ ਮੰਤਰੀ ਦਾ ਪਹਿਲਾ ਬਿਆਨ, ਕਿਹਾ ਕਿ ਆਮ ਆਦਮੀ ਪਾਰਟੀ ਸਾਡੀ ਦੋਸਤ ਹੈ। ਭਾਰਤ ਭੂਸ਼ਣ ਆਸ਼ੂ ਹੋਣਗੇ ਲੁਧਿਆਣਾ ਉਪ ਚੋਣ ਲਈ ਕਾਂਗਰਸ ਦੇ ਉਮੀਦਵਾਰ, ਰਾਹੁਲ ਗਾਂਧੀ ਨਾਲ ਮੁਲਾਕਾਤ ਕਰਕੇ ਦਿੱਤੇ ਸੰਕੇਤ। ਪੰਜਾਬ 'ਚ ਵੱਧ ਰਹੀ ਗਰਮੀ ਵਿਚਾਲੇ ਮੌਸਮ ਵਿਭਾਗ ਵੱਲੋਂ ਅਹਿਮ ਖਬਰ, ਕੀਤੀ ਨਵੀਂ ਭਵਿੱਖਬਾਣੀ। ਭਾਈ ਅੰਮ੍ਰਿਤਪਾਲ ਸਿੰਘ ਦੇ ਇੱਕ ਹੋਰ ਸਾਥੀ ਨੂੰ ਪੁਲਿਸ ਨੇ ਕੀਤਾ ਗ੍ਰਿਫਤਾਰ, ਅਦਾਲਤ 'ਚ ਪੇਸ਼ ਕਰਕੇ 3 ਦਿਨਾਂ ਦਾ ਰਿਮਾਂਡ ਕੀਤਾ ਹਾਸਲ। ਕਰਨਲ ਬਾਠ ਦੀ ਪਤਨੀ ਦੇ ਇਲਜ਼ਾਮਾਂ ਮਗਰੋਂ ਸਾਹਮਣੇ ਆਏ ਐਸਐਸਪੀ ਨਾਨਕ ਸਿੰਘ ਕਰਤੇ ਵੱਡੇ ਖੁਲਾਸੇ। ਪੰਜਾਬ ਦੀ ਨਵੀਂ ਆਬਕਾਰੀ ਨੀਤੀ ਨਾਲ ਜੁੜੀ ਵੱਡੀ ਖਬਰ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਸੁਣਾਈ ਖੁਸ਼ਖਬਰੀ। ਪੰਜਾਬ ਦੇ ਲੋਕਾਂ ਨੂੰ ਹੁਣ ਜ਼ਮੀਨਾਂ ਦੀਆਂ ਰਜਿਸਟਰੀਆਂ ਜਾਂ ਹੋਰ ਕੰਮ ਕਰਵਾਉਣ ਲਈ ਤਹਿਸੀਲਾਂ ਵਿੱਚ ਧੱਕੇ ਖਾਣ ਦੀ ਲੋੜ ਨਹੀਂ ਪਵੇਗੀ, ਸਗੋਂ ਘਰ ਬੈਠੇ ਹੀ ਸਾਰੇ ਕੰਮ ਬਿਨਾਂ ਕਿਸੇ ਝੰਜਟ ਦੇ ਹੋ ਜਾਇਆ ਕਰਨਗੇ। ਮੁੱਖ ਮੰਤਰੀ Bhagwant Mann ਦੀ ਅਗਵਾਈ ਵਾਲੀ ਪੰਜਾਬ ਸਰਕਾਰ ਛੇਤੀ ਹੀ ਸਾਈਬਰ ਤਹਿਸੀਲ ਦੀ ਸ਼ੁਰੂਆਤ ਕਰਨ ਜਾ ਰਹੀ ਹੈ। ਸੂਬੇ ਦੇ ਲੋਕਾਂ ਨੂੰ ਖੱਜਲ ਖੁਆਰੀ ਤੋਂ ਬਚਾਉਣ ਅਤੇ ਤਹਿਸੀਲਾਂ 'ਚ ਫੈਲ ਰਹੇ ਭ੍ਰਿਸ਼ਟਾਚਾਰ ਨੂੰ ਠੱਲ੍ਹ ਪਾਉਣ ਲਈ ਪੰਜਾਬ ਸਰਕਾਰ ਵੱਲੋਂ ਕਈ ਕਦਮ ਚੁੱਕੇ ਜਾ ਰਹੇ ਹਨ। ਇਸੇ ਤਹਿਤ ਹੁਣ ਪੰਜਾਬ ਸਰਕਾਰ ਸਾਈਬਰ ਤਹਿਸੀਲ ਨਾਂ ਦਾ ਪਾਇਲਟ ਪ੍ਰੋਜੈਕਟ ਸ਼ੁਰੂ ਕਰਨ ਜਾ ਰਹੀ ਹੈ, ਜੋ ਸੂਬੇ 'ਚ ਡਿਜੀਟਲ ਕ੍ਰਾਂਤੀ ਵੱਲ ਵੱਡਾ ਕਦਮ ਸਾਬਿਤ ਹੋ ਸਕਦਾ ਹੈ। ਫਿਲਹਾਲ ਸਰਕਾਰ ਇਸ ਨੂੰ ਲੁਧਿਆਣਾ ਦੀ ਜਗਰਾਉਂ ਤਹਿਸੀਲ ਤੋਂ ਸ਼ੁਰੂ ਕਰਨ ਬਾਰੇ ਸੋਚ ਰਹੀ ਹੈ, ਜਿਸ ਨੂੰ ਆਉਣ ਵਾਲੇ ਸਮੇਂ ਵਿੱਚ ਪੂਰੇ ਪੰਜਾਬ 'ਚ ਲਾਗੂ ਕੀਤਾ ਜਾਵੇਗਾ। ਵਿਭਾਗੀ ਸੂਤਰਾਂ ਮੁਤਾਬਿਕ ਜਗਰਾਉਂ ਤੋਂ ਸ਼ੁਰੂ ਹੋਣ ਵਾਲੀ ਸਾਈਬਰ ਤਹਿਸੀਲ ਤਹਿਸੀਲ ਦਫ਼ਤਰ ਦਾ ਹੀ ਡਿਜੀਟਲ ਰੂਪ ਹੋਵੇਗੀ, ਜਿਸ ਵਿੱਚ ਜਨਤਾ ਨੂੰ ਜ਼ਮੀਨਾਂ ਦੀ ਰਜਿਸਟਰੀ, ਰੈਵਨਿਊ ਵਿਭਾਗ ਨਾਲ ਜੁੜੇ ਹੋਰ ਸਾਰੇ ਕੰਮ ਔਨਲਾਈਨ ਕਰਵਾਉਣ ਦੀ ਸਹੂਲਤ ਮਿਲੇਗੀ। ਲੋਕ ਘਰ ਬੈਠੇ ਹੀ ਜ਼ਮੀਨਾਂ ਦੇ ਰਿਕਾਰਡ ਦੀ ਡਿਜੀਟਲ ਮਿਊਟੇਸ਼ਨ, ਕਿਰਾਏ ਅਤੇ ਜ਼ਮੀਨਾਂ ਦੀ ਰਜਿਸਟਰੀ ਦੇ ਔਨਲਾਈਨ ਭੁਗਤਾਨ, ਜ਼ਮੀਨੀ ਵਿਵਾਦਾਂ ਦੀ ਵਰਚੁਅਲ ਸੁਣਵਾਈ ਆਦਿ ਸਹੂਲਤਾਂ ਦਾ ਲਾਭ ਲੈ ਸਕਣਗੇ। ਇਸ ਦੇ ਨਾਲ ਹੀ ਜ਼ਮੀਨਾਂ ਦੇ ਰਿਕਾਰਡ ਨੂੰ ਉਸ ਸਮੇਂ ਅਪਡੇਟ ਕਰਨਾ ਵੀ ਸੌਖਾ ਹੋ ਜਾਵੇਗਾ। ਆਮ ਆਦਮੀ ਪਾਰਟੀ ਦੇ ਐਮਐਲਏ ਕੁੰਵਰ ਵਿਜੇ ਪ੍ਰਤਾਪ ਨੇ ਆਪਣੀ ਹੀ ਸਰਕਾਰ ਤੇ ਐਮਐਸਪੀ ਨੂੰ ਲੈ ਕੇ ਵੱਡੇ ਸਵਾਲ ਚੁੱਕੇ ਹਨ। ਕੁੰਵਰ ਵਿਜੇ ਪ੍ਰਤਾਪ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਪੋਸਟ ਕਰਕੇ ਲਿਖਿਆ ਹੈ ਕਿ ਜੇਕਰ ਮਾਮਲਾ ਐਮਐਸਪੀ ਤੇ ਕਾਨੂੰਨ ਬਣਾਉਣ ਦਾ ਹੈ ਤਾਂ ਇਸ ਨੂੰ ਤੁਰੰਤ ਬਣਾਇਆ ਜਾਣਾ ਚਾਹੀਦਾ ਹੈ। 2022 ਦੀਆਂ ਚੋਣਾਂ ਦੌਰਾਨ Bhagwant Mann ਜੀ ਨੇ ਵਾਰ-ਵਾਰ ਕਿਹਾ ਸੀ ਕਿ ਅਸੀਂ ਸਾਰੀਆਂ ਫਸਲਾਂ ਤੇ ਐਮਐਸਪੀ ਦੇਵਾਂਗੇ ਅਤੇ ਇਸ ਲਈ ਕਾਨੂੰਨ ਬਣਾਵਾਂਗੇ। ਉਹਨਾਂ ਨੇ ਅੱਗੇ ਲਿਖਿਆ ਹੈ ਕਿ ਸਾਡੇ ਇੱਕ ਹੋਰ ਨੇਤਾ ਜੋ ਅਜੇ ਵੀ ਮੰਤਰੀ ਹਨ ਨੇ ਕਿਹਾ ਕਿ ਕੈਪਟਨ ਅਮਰਿੰਦਰ ਸਿੰਘ ਕੁਰਸੀ ਛੱਡੋ, ਅਸੀਂ 5 ਮਿੰਟ ਵਿੱਚ MSP ਕਾਨੂੰਨ ਬਣਾਵਾਂਗੇ ਅਤੇ 23 ਫਸਲਾਂ 'ਤੇ MSP ਦੇਵਾਂਗੇ। ਮੈਂ 6 ਮਹੀਨੇ ਪਹਿਲਾਂ 4 ਸਤੰਬਰ 2024 ਨੂੰ ਵਿਧਾਨ ਸਭਾ ਵਿੱਚ ਇਸ ਮੁੱਦੇ 'ਤੇ ਕਾਨੂੰਨ ਬਣਾਉਣ ਦੀ ਮੰਗ ਕੀਤੀ ਸੀ। ਉਹਨਾਂ ਕਿਹਾ ਕਿ ਮੈਂ ਇਹ ਵੀ ਕਿਹਾ ਸੀ ਕਿ ਖੇਤੀਬਾੜੀ ਭਾਰਤ ਦੇ ਸੰਵਿਧਾਨ ਦੇ 7ਵੇਂ ਸ਼ਡਿਊਲ ਦੀ ਰਾਜ ਸੂਚੀ ਵਿੱਚ 14ਵੇਂ ਨੰਬਰ 'ਤੇ ਆਉਂਦੀ ਹੈ ਅਤੇ ਪੰਜਾਬ ਵਿਧਾਨ ਸਭਾ ਇਸ ਮੁੱਦੇ 'ਤੇ ਕਾਨੂੰਨ ਬਣਾਉਣ ਦੇ ਪੂਰੀ ਤਰ੍ਹਾਂ ਸਮਰੱਥ ਹੈ। ਇਸ ਲਈ ਮੈਂ ਅਜੇ ਵੀ ਆਪਣੀ ਮੰਗ ਦੁਹਰਾਉਂਦਾ ਹਾਂ ਕਿ MSP 'ਤੇ ਕਾਨੂੰਨ ਬਣਾਇਆ ਜਾਣਾ ਚਾਹੀਦਾ ਹੈ, ਕਿਉਂਕਿ ਚੋਣਾਂ ਦੇ ਸਮੇਂ Bhagwant Mann ਜੀ ਅਤੇ ਹੋਰ ਨੇਤਾਵਾਂ ਨੇ ਇਸ ਮੁੱਦੇ 'ਤੇ ਕਾਨੂੰਨ ਬਣਾਉਣ ਦਾ ਵਾਅਦਾ ਵੀ ਕੀਤਾ ਸੀ। ਪਟਿਆਲਾ 'ਚ ਪੁਲਿਸ ਦੀ ਕੁੱਟਮਾਰ ਦਾ ਸ਼ਿਕਾਰ ਹੋਏ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੇ ਪਰਿਵਾਰ ਵੱਲੋਂ ਇਨਸਾਫ਼ ਦੀ ਮੰਗ ਨੂੰ ਲੈ ਕੇ ਸ਼ਨੀਵਾਰ ਨੂੰ DC ਦਫ਼ਤਰ ਮੂਹਰੇ ਧਰਨਾ ਸ਼ੁਰੂ ਕਰ ਦਿੱਤਾ ਗਿਆ। ਧਰਨੇ ਵਿੱਚ ਵੱਖ-ਵੱਖ ਵਰਗਾਂ ਦੇ ਲੋਕ ਸ਼ਾਮਿਲ ਹੋਏ। ਇਸ ਘਟਨਾ 'ਚ ਉਹਨਾਂ ਦਾ ਪੁੱਤਰ ਅੰਗਦ ਸਿੰਘ ਵੀ ਜ਼ਖਮੀ ਹੋ ਗਿਆ ਸੀ। ਇਸ ਮੌਕੇ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੀ ਪਤਨੀ ਜਸਵਿੰਦਰ ਕੌਰ ਨੇ ਪੂਰੇ ਮਾਮਲੇ ਦੀ CBI ਜਾਂਚ ਦੀ ਮੰਗ ਕੀਤੀ ਹੈ। ਉਹਨਾਂ ਕਿਹਾ ਕਿ ਸਾਡਾ ਵਿਰੋਧ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਸਾਰੇ 12 ਮੁਲਜ਼ਮਾਂ ਦੇ ਖਿਲਾਫ ਨਾਮ ਸਮੇਤ ਸ਼ਿਕਾਇਤ ਦਰਜ ਨਹੀਂ ਹੋ ਜਾਂਦੀ। ਸਾਨੂੰ ਪੰਜਾਬ ਸਰਕਾਰ ਵੱਲੋਂ ਬਣਾਈ ਗਈ ਵਿਸ਼ੇਸ਼ ਜਾਂਚ ਟੀਮ 'ਤੇ ਭਰੋਸਾ ਨਹੀਂ ਹੈ ਅਤੇ ਇਹ ਸਾਰੇ ਦੋਸ਼ੀ 6 ਮਹੀਨਿਆਂ ਬਾਅਦ ਆਪਣੇ ਅਹੁਦਿਆਂ 'ਤੇ ਵਾਪਿਸ ਆ ਜਾਣਗੇ ਅਤੇ ਕਿਸੇ ਬੇਕਸੂਰ ਨੂੰ ਨੁਕਸਾਨ ਪਹੁੰਚਾਉਣਗੇ, ਇਸ ਲਈ ਸਾਡਾ ਸੰਘਰਸ਼ ਜਾਰੀ ਰਹੇਗਾ। ਇਸ ਦੇ ਨਾਲ ਹੀ ਧਰਨੇ ਵਿੱਚ ਮੰਗ ਕੀਤੀ ਗਈ ਹੈ ਕਿ SSP doctor Nanak Singh ਦੀ ਤੁਰੰਤ ਇੱਥੋਂ ਬਦਲੀ ਤੇ ਹਮਲੇ ਵਿੱਚ ਕਥਿਤ ਤੌਰ 'ਤੇ ਸ਼ਾਮਿਲ ਦੱਸੇ ਜਾਂਦੇ ਚਾਰੇ ਇੰਸਪੈਕਟਰਾਂ ਦੀ ਗ੍ਰਿਫਤਾਰੀ ਕੀਤੀ ਜਾਵੇ। ਮਾਮਲੇ ਦੀ CBI ਤੋਂ ਜਾਂਚ ਕਰਵਾਉਣ ਦੀ ਮੰਗ ਵੀ ਕੀਤੀ ਗਈ ਹੈ। ਇਹ ਮੰਗਾਂ ਮੰਨੇ ਜਾਣ ਤੱਕ ਧਰਨਾ ਜਾਰੀ ਰੱਖਣ ਦਾ ਐਲਾਨ ਕੀਤਾ ਗਿਆ ਹੈ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਗਠਿਤ ਪੰਜ ਮੈਂਬਰੀ ਕਮੇਟੀ ਦੁਆਰਾ ਬੀਤੇ ਦਿਨੀਂ ਆਰੰਭ ਕੀਤੀ ਗਈ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਮੁਹਿੰਮ ਤਹਿਤ ਅੰਮ੍ਰਿਤਸਰ ਵਿਖੇ ਭਰਤੀ ਲਈ ਦਫ਼ਤਰ ਖੋਲ੍ਹਿਆ ਗਿਆ ਹੈ। ਇਸ ਮੌਕੇ ਸ਼੍ਰੋਮਣੀ ਕਮੇਟੀ ਦੇ ਸਾਬਕਾ ਪ੍ਰਧਾਨ ਬੀਬੀ ਜਗੀਰ ਕੌਰ, ਸ਼੍ਰੋਮਣੀ ਕਮੇਟੀ ਮੈਂਬਰ ਭਾਈ ਮਨਜੀਤ ਸਿੰਘ ਭੂਰਾ ਅਤੇ ਬੀਬੀ ਕਿਰਨਜੀਤ ਕੌਰ, ਸੀਨੀਅਰ ਅਕਾਲੀ ਆਗੂ ਡਾਕਟਰ ਰਤਨ ਸਿੰਘ ਅਜਨਾਲਾ ਸਮੇਤ ਹੋਰ ਅਕਾਲੀ ਆਗੂ ਮੌਜੂਦ ਸਨ। ਇਸ ਮੌਕੇ ਗੱਲਬਾਤ ਕਰਦਿਆਂ ਬੀਬੀ ਜਗੀਰ ਕੌਰ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਕਿਸੇ ਇੱਕ ਵਿਅਕਤੀ ਦਾ ਨਹੀਂ ਬਲਕਿ ਇੱਕ ਸੰਸਥਾ ਹੈ। ਉਹਨਾਂ ਕਿਹਾ ਕਿ ਪੰਜ ਮੈਂਬਰੀ ਕਮੇਟੀ ਵੱਲੋਂ ਸ਼ੁਰੂ ਕੀਤੀ ਮੁਹਿੰਮ ਨੂੰ ਪੰਜਾਬ ਵਿੱਚ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਉਹਨਾਂ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਏ ਹੁਕਮਨਾਮੇ ਮੁਤਾਬਿਕ ਹੀ ਭਰਤੀ ਹੋਵੇਗੀ। ਭਾਜਪਾ ਦੀ ਅਗਵਾਈ ਵਾਲੀ ਕੇਂਦਰ ਸਰਕਾਰ 'ਤੇ ਕਿਸਾਨਾਂ ਦੇ ਹਿੱਤਾਂ ਨੂੰ ਨਜ਼ਰਅੰਦਾਜ਼ ਕਰਨ ਦੇ ਦੋਸ਼ ਲਗਾਉਣ ਲਈ ਵਿਰੋਧੀ ਧਿਰ 'ਤੇ ਪਲਟਵਾਰ ਕਰਦੇ ਹੋਏ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਨੇ ਕਿਹਾ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਨੇ ਹਰਿਆਣਾ ਨਾਲ ਲੱਗਦੀ ਸਰਹੱਦ 'ਤੇ ਅੰਦੋਲਨ ਕਰ ਰਹੇ ਕਿਸਾਨਾਂ ਨੂੰ ਹਟਾਇਆ ਹੈ। ਖੇਤੀਬਾੜੀ ਮੰਤਰਾਲੇ ਲਈ ਗ੍ਰਾਂਟਾਂ ਦੀ ਮੰਗ 'ਤੇ ਲੋਕ ਸਭਾ 'ਚ ਚਰਚਾ ਦਾ ਜਵਾਬ ਦਿੰਦਿਆਂ ਚੌਹਾਨ ਨੇ ਕਿਹਾ ਕਿ ਵਿਰੋਧੀ ਧਿਰ ਨੇ ਕਿਸਾਨਾਂ ਵੱਲੋਂ ਉਠਾਏ ਮੁੱਦਿਆਂ ਨੂੰ ਸੁਲਝਾਉਣ 'ਚ ਭਾਜਪਾ ਦੇ ਅਕਸ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਉਹ ਬੁਰੀ ਤਰ੍ਹਾਂ ਅਸਫਲ ਰਹੀ ਹੈ। ਪੰਜਾਬ ਸਰਕਾਰ ਵੱਲੋਂ ਅੰਦੋਲਨਕਾਰੀ ਕਿਸਾਨਾਂ ਨੂੰ ਹਟਾਏ ਜਾਣ 'ਤੇ ਬੋਲਦਿਆਂ ਸ਼ਿਵਰਾਜ ਸਿੰਘ ਚੌਹਾਨ ਨੇ ਕਿਹਾ ਕਿ ਪੰਜਾਬ ਦੇ ਕਿਸਾਨਾਂ ਨਾਲ ਤਿੰਨ-ਤਿੰਨ ਮੰਤਰੀਆਂ ਨੇ ਚਰਚਾ ਕੀਤੀ ਹੈ। ਅਗਲੀ ਮੀਟਿੰਗ ਦੀ ਤਰੀਕ ਵੀ ਤੈਅ ਹੋ ਗਈ ਹੈ, ਪਰ ਸਾਡੇ 'ਤੇ ਇਲਜ਼ਾਮ ਲਗਾ ਰਹੇ ਹਨ ਕਿ ਮੀਟਿੰਗ ਕਿਸਾਨਾਂ ਨੂੰ ਡਿਟੇਨ ਕਰਵਾਉਣ ਲਈ ਕੀਤੀ ਗਈ ਸੀ। ਉਹਨਾਂ ਨੇ ਅੱਗੇ ਬੋਲਦਿਆਂ ਕਿਹਾ ਕਿ ਕੀ ਆਮ ਆਦਮੀ ਪਾਰਟੀ ਸਾਡੀ ਦੋਸਤ ਹੈ? ਲੋਕ ਸਭਾ ਚੋਣਾਂ 'ਚ ਕਾਂਗਰਸ ਆਪ ਨਾਲ ਸੀ, ਦੋਵਾਂ ਨੇ ਇਕੱਠੇ ਮਿਲ ਕੇ ਚੋਣਾਂ ਲੜੀਆਂ ਹਨ। ਲੁਧਿਆਣਾ ਪੱਛਮੀ ਹਲਕੇ ਦੀ ਜਿਮਨੀ ਚੋਣ ਦੀਆਂ ਤਰੀਕਾਂ ਦਾ ਐਲਾਨ ਤਾਂ ਭਾਵੇਂ ਅਜੇ ਨਹੀਂ ਹੋਇਆ, ਪਰ ਮੈਦਾਨ ਭਖਦਾ ਜਾ ਰਿਹਾ ਹੈ। ਲੁਧਿਆਣਾ ਚੋਣ ਜਿੱਤਣ ਨੂੰ ਲੈ ਕੇ ਅਜੇ ਤੱਕ ਸਿਰਫ ਆਮ ਆਦਮੀ ਪਾਰਟੀ ਵੱਲੋਂ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਨੂੰ ਉਮੀਦਵਾਰ ਵਜੋਂ ਐਲਾਨ ਕੀਤਾ ਗਿਆ ਹੈ, ਜਦਕਿ ਕਾਂਗਰਸ, ਸ਼੍ਰੋਮਣੀ ਅਕਾਲੀ ਦਲ ਅਤੇ ਭਾਜਪਾ ਨੇ ਕਿਸੇ ਉਮੀਦਵਾਰ ਦਾ ਐਲਾਨ ਨਹੀਂ ਕੀਤਾ। ਪਰ ਹੁਣ ਕਾਂਗਰਸ ਦੇ ਭਾਰਤ ਭੂਸ਼ਣ ਆਸ਼ੂ ਨੇ ਅਜਿਹੇ ਸੰਕੇਤ ਦਿੱਤੇ ਹਨ ਕਿ ਉਹ ਲੁਧਿਆਣਾ ਪੱਛਮੀ ਸੀਟ ਤੋਂ ਪਾਰਟੀ ਉਮੀਦਵਾਰ ਹੋ ਸਕਦੇ ਹਨ। ਭਾਰਤ ਭੂਸ਼ਣ ਆਸ਼ੂ ਨੇ ਦਿੱਲੀ ਵਿਖੇ ਰਾਹੁਲ ਗਾਂਧੀ ਨਾਲ ਮੁਲਾਕਾਤ ਪਿੱਛੋਂ ਆਪਣੇ ਸੋਸ਼ਲ ਮੀਡੀਆ ਅਕਾਊਂਟ 'ਤੇ ਮੁਲਾਕਾਤ ਦਾ ਵੇਰਵਾ ਪਾਇਆ ਹੈ, ਜਿਸ ਨਾਲ ਉਹਨਾਂ ਨੇ ਇਹ ਸੰਕੇਤ ਦਿੱਤੇ ਹਨ। ਉਹਨਾਂ ਨੇ ਆਪਣੀ ਪੋਸਟ ਵਿੱਚ ਲਿਖਿਆ ਹੈ ਕਿ ਤਬਦੀਲੀ ਦੀਆਂ ਹਵਾਵਾਂ ਪੱਛਮ ਲੁਧਿਆਣਾ ਪੱਛਮ ਤੋਂ ਵਗਣੀਆਂ ਸ਼ੁਰੂ ਹੋ ਜਾਣਗੀਆਂ ਅਤੇ 2027 ਵਿੱਚ ਪੂਰੇ ਪੰਜਾਬ ਵਿੱਚ ਤੂਫਾਨ ਆਵੇਗਾ। ਕਾਂਗਰਸ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਮਜ਼ਬੂਤੀ ਨਾਲ ਵਾਪਸੀ ਕਰ ਰਹੀ ਹੈ। ਅੱਜ ਨਵੀਂ ਦਿੱਲੀ ਵਿੱਚ ਆਪਣੇ ਨੇਤਾ ਅਤੇ ਸਲਾਹਕਾਰ ਰਾਹੁਲ ਗਾਂਧੀ ਜੀ ਨੂੰ ਮਿਲਣ ਦਾ ਸੁਭਾਗ ਪ੍ਰਾਪਤ ਹੋਇਆ ਹੈ। ਉਹਨਾਂ ਨਾਲ ਹਰ ਗੱਲਬਾਤ ਪ੍ਰੇਰਨਾਦਾਇਕ ਹੈ, ਸੱਚਾਈ ਅਤੇ ਨਿਆਂ ਪ੍ਰਤੀ ਉਹਨਾਂ ਦੀ ਅਟੁੱਟ ਵਚਨਬੱਧਤਾ ਨਾਲ ਭਰੀ ਹੋਈ ਹੈ। ਮੈਂ ਉਹਨਾਂ ਨੂੰ ਭਰੋਸਾ ਦਿਵਾਇਆ ਹੈ ਕਿ ਪੰਜਾਬ ਕਾਂਗਰਸ ਹੁਣ ਤੋਂ ਇਕਜੁੱਟ, ਦ੍ਰਿੜ ਅਤੇ ਹਰ ਚੋਣ ਜਿੱਤਣ ਲਈ ਤਿਆਰ ਹੈ। ਪੰਜਾਬ 'ਚ ਤਾਪਮਾਨ 'ਚ ਬਹੁਤ ਬਦਲਾਅ ਨਹੀਂ ਹੋਵੇਗਾ। ਮੌਸਮ ਵਿਭਾਗ ਮੁਤਾਬਿਕ ਹਿਮਾਚਲ ਪ੍ਰਦੇਸ਼ ਅਤੇ ਜੰਮੂ ਕਸ਼ਮੀਰ ਦੇ ਨਾਲ ਲੱਗਦੇ ਇਲਾਕਿਆਂ 'ਚ ਪੱਛਮੀ ਗੜਬੜੀ ਦਾ ਪ੍ਰਭਾਵ ਜਾਰੀ ਹੈ, ਜਿਸ ਕਾਰਨ ਪੰਜਾਬ ਦੇ ਤਾਪਮਾਨ 'ਚ ਕੋਈ ਖਾਸ ਪ੍ਰਭਾਵ ਨਹੀਂ ਪਵੇਗਾ, ਜਿਸ ਕਾਰਨ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੇਗੀ। 24 ਘੰਟਿਆਂ ਬਾਅਦ ਸੂਬੇ ਦਾ ਔਸਤ ਤਾਪਮਾਨ 4 ਡਿਗਰੀ ਵੱਧ ਜਾਵੇਗਾ। ਮੌਸਮ ਵਿਗਿਆਨ ਕੇਂਦਰ ਦੇ ਅਨੁਸਾਰ ਅਗਲੇ ਇੱਕ ਹਫ਼ਤੇ ਤੱਕ ਪੰਜਾਬ 'ਚ ਨਾ ਤਾਂ ਪੱਛਮੀ ਗੜਬੜੀ ਸਰਗਰਮ ਰਹੇਗੀ ਅਤੇ ਨਾ ਹੀ ਤਾਪਮਾਨ 'ਚ ਬਹੁਤ ਵਾਧਾ ਹੋਵੇਗਾ। ਪੁਲਿਸ ਥਾਣਾ ਅਜਨਾਲਾ 'ਤੇ ਹਮਲਾ ਕਰਨ ਦੇ ਮਾਮਲੇ ਤਹਿਤ ਅਜਨਾਲਾ ਪੁਲਿਸ ਵੱਲੋਂ ਲੋਕ ਸਭਾ ਮੈਂਬਰ ਅੰਮ੍ਰਿਤਪਾਲ ਸਿੰਘ ਦੇ ਇੱਕ ਹੋਰ ਸਾਥੀ ਅਮਨਦੀਪ ਸਿੰਘ ਅਮਨਾ ਨੂੰ ਸਥਾਨਕ ਅਦਾਲਤ ਵਿੱਚ ਪੇਸ਼ ਕੀਤਾ ਗਿਆ ਹੈ। ਅਦਾਲਤ ਨੇ ਮੁਲਜ਼ਮ ਨੂੰ 3 ਦਿਨਾਂ ਦੇ ਪੁਲਿਸ ਰਿਮਾਂਡ 'ਤੇ ਭੇਜ ਦਿੱਤਾ ਹੈ। ਡੀਐਸਪੀ ਅਜਨਾਲਾ ਗੁਰਵਿੰਦਰ ਸਿੰਘ ਨੇ ਦੱਸਿਆ ਕਿ ਅਜਨਾਲਾ 'ਤੇ ਹਮਲੇ ਸੰਬੰਧੀ FIR number 39 'ਚ ਅਮਨਦੀਪ ਸਿੰਘ ਅਮਨਾ ਨਾਮਜ਼ਦ ਸੀ, ਜਿਸ ਨੂੰ ਗ੍ਰਿਫਤਾਰ ਕਰਕੇ ਅੱਜ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤੇ ਅਦਾਲਤ ਨੇ ਅਮਨ ਨੂੰ 25 ਤਰੀਕ ਤੱਕ ਪੁਲਿਸ ਰਿਮਾਂਡ 'ਤੇ ਭੇਜ ਦਿੱਤਾ ਹੈ। ਉਹਨਾਂ ਦੱਸਿਆ ਕਿ ਥਾਣੇ 'ਤੇ ਹਮਲੇ ਵਿੱਚ ਕਈ ਪੁਲਿਸ ਮੁਲਾਜ਼ਮ ਜ਼ਖਮੀ ਹੋਏ ਸਨ, ਦੇ ਮਾਮਲੇ 'ਚ 307 ਦੀ ਧਾਰਾ ਤਹਿਤ ਮੁਕੱਦਮਾ ਦਰਜ ਹੈ ਤੇ ਇਸ ਕੇਸ ਵਿੱਚ ਅਮਨਦੀਪ ਸਿੰਘ ਅਮਨਾ ਲੋੜੀਂਦਾ ਸੀ। ਪਟਿਆਲਾ ਵਿਖੇ ਪੁਲਿਸ ਮੁਲਾਜ਼ਮਾਂ ਵੱਲੋਂ ਕਰਨਲ ਬਾਠ ਦੀ ਕੀਤੀ ਗਈ ਕੁੱਟਮਾਰ ਦਾ ਮਾਮਲਾ ਲਗਾਤਾਰ ਭਖਦਾ ਜਾ ਰਿਹਾ ਹੈ, ਜਿਸ ਦੇ ਚੱਲਦਿਆਂ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੇ ਸਮਰਥਨ 'ਚ ਡਿਪਟੀ ਕਮਿਸ਼ਨਰ ਦਫ਼ਤਰ ਪਟਿਆਲਾ ਦੇ ਬਾਹਰ ਵੱਡੀ ਗਿਣਤੀ 'ਚ ਸਾਬਕਾ ਫੌਜੀ ਅਤੇ ਵੱਖ-ਵੱਖ ਜਥੇਬੰਦੀਆਂ, ਜਿਨ੍ਹਾਂ ਵਿੱਚ ਕਿਸਾਨ ਯੂਨੀਅਨ ਦੇ ਆਗੂ ਅਤੇ ਹੋਰ ਜਥੇਬੰਦੀਆਂ ਸ਼ਾਮਿਲ ਸਨ, ਵੱਲੋਂ ਪ੍ਰਦਰਸ਼ਨ ਵੀ ਕੀਤਾ ਗਿਆ ਸੀ। ਅਤੇ ਇਸੇ ਵਿਚਾਲੇ ਕਰਨਲ ਬਾਠ ਦੀ ਪਤਨੀ ਵੱਲੋਂ ਲਾਏ ਗਏ ਇਲਜ਼ਾਮਾਂ ਤੋਂ ਬਾਅਦ ਐਸਐਸਪੀ ਨਾਨਕ ਸਿੰਘ ਨੇ ਮੀਡੀਆ ਸਾਹਮਣੇ ਆ ਕੇ ਅਹਿਮ ਖੁਲਾਸੇ ਕੀਤੇ ਹਨ। ਐਸਐਸਪੀ ਨਾਨਕ ਸਿੰਘ ਨੇ ਕਿਹਾ ਕਿ ਪਰਿਵਾਰ ਦੀਆਂ ਜਿਹੜੀਆਂ ਮੰਗਾਂ ਸਨ, ਉਹ ਪੂਰੀਆਂ ਕਰ ਦਿੱਤੀਆਂ ਗਈਆਂ ਹਨ। ਨਵੀਂ ਐਫਆਈਆਰ ਦਰਜ ਕਰ ਦਿੱਤੀ ਗਈ ਹੈ ਅਤੇ ਇਸ ਮਾਮਲੇ 'ਚ ਐਸਆਈਟੀ ਦਾ ਗਠਨ ਕੀਤਾ ਗਿਆ ਹੈ, ਜੋ ਹੁਣ ਮਾਮਲੇ ਦੀ ਅਗਲੇਰੀ ਜਾਂਚ ਕਰੇਗੀ। ਉਹਨਾਂ ਦੱਸਿਆ ਕਿ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੇ ਬਿਆਨਾਂ ਤੇ 13 ਅਤੇ 12 ਮਾਰਚ ਦੀ ਰਾਤ ਨੂੰ ਵਾਪਰੀ ਕੁੱਟਮਾਰ ਦੀ ਘਟਨਾ ਦੇ ਸੰਬੰਧੀ ਪੁਲਿਸ ਥਾਣਾ ਸਿਵਲ ਲਾਈਨ ਪਟਿਆਲਾ ਵਿਖੇ ਇੱਕ ਨਵੀਂ ਐਫਆਈਆਰ ਦਰਜ ਕੀਤੀ ਗਈ ਹੈ। ਪੰਜਾਬ 'ਚ ਕਰਨਲ ਦੀ ਕੁੱਟਮਾਰ ਦਾ ਮਾਮਲਾ ਲਗਾਤਾਰ ਭਖਦਾ ਜਾ ਰਿਹਾ ਹੈ ਤੇ ਇਸ ਮਾਮਲੇ ਤੇ ਹੁਣ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਕਰਨਲ ਦੀ ਕੁੱਟਮਾਰ ਮਾਮਲੇ ਦੀ ਜਾਂਚ ਲਈ ਐਸਆਈਟੀ ਬਣਾਈ ਗਈ ਹੈ ਅਤੇ ਦੋਸ਼ ਸਾਬਿਤ ਹੋਣ ਤੇ ਸਖਤ ਕਾਰਵਾਈ ਕੀਤੀ ਜਾਵੇਗੀ ਅਤੇ ਕਿਸੇ ਵੀ ਦੋਸ਼ੀ ਨੂੰ ਬਖਸ਼ਿਆ ਨਹੀਂ ਜਾਵੇਗਾ।
ਜਿਹੜੇ ਨਵੇਂ ਜਿਹੜੀਆਂ ਰਜਿਸਟ੍ਰੇਸ਼ਨ ਹੋਣੀਆਂ ਵਹੀਕਲਾਂ ਦੀਆਂ, ਉਹ 636 ਪੈਂਡਿੰਗ ਪਈਆਂ ਔਰ ਪੁਰਾਣੇ ਵਹੀਕਲ ਜਿਹੜਾ ਕੋਈ ਕਿਸੇ ਦੇ ਨਾਂ ਤੋਂ ਦੂਜੇ ਤੇ ਕਰਾਉਂਦਾ, ਉਹ ਆਪਣੀਆਂ 871 ਪਈਆਂ। ਡਰਾਈਵਿੰਗ ਲਾਇਸੈਂਸ ਆ ਜਿਹੜੇ ਨਵੇਂ ਬਣਾਉਣੇ ਆ, ਉਹ 451 ਪੈਂਡਿੰਗ ਹੈ ਔਰ ਨਾਲ ਹੀ 357 ਉਹ ਡਰਾਈਵਿੰਗ ਲਾਇਸੈਂਸ ਆ ਜਿਹਨੇ ਕਿਸੇ ਨੇ ਰੀਨਿਊ ਕਰਾਉਣੇ। ਤਾਂ ਇਹ ਬੜੀ ਵੱਡੀ ਸਮੱਸਿਆ ਫਰੀਦਕੋਟ ਦੀ। ਹੋਰ ਤਾਂ ਹੋਰ ਜਿਹੜੀਆਂ ਕੁਝ ਸਮੇਂ ਫਰੀਦਕੋਟ ਪਹਿਲਾਂ ਮੈਨੂਅਲ ਕੁਝ ਅਧਿਕਾਰੀਆਂ ਨੇ ਆਰਸੀਆਂ ਜਿਹੜੀਆਂ ਚੜ੍ਹਾਤੀਆਂ ਸੀਗੀਆਂ ਤੇ ਉਹਦੇ ਤੇ ਪਰਚਾ ਵੀ ਦਰਜ ਹੋਇਆ, ਪਰ ਉਹ ਲੋਕ ਖੱਜਲ ਖੁਆਰ ਹੁੰਦੇ, ਹਲੇ ਤੱਕ ਉਹਨਾਂ ਦੀਆਂ ਆਰਸੀਆਂ ਜਿਹੜੀਆਂ ਆਨਲਾਈਨ ਨਹੀਂ ਹੋਈਆਂ। ਮੈਂ ਇੱਕ ਤੁਹਾਨੂੰ ਉਦਾਹਰਨ ਦੇ ਤੌਰ ਤੇ ਦੱਸਦਾ ਜੀ, ਸੁਖਵਿੰਦਰ ਸਿੰਘ ਸੁੱਖੀ ਲੈਕਚਰਰ ਆ ਫਰੀਦਕੋਟ, ਉਹਨਾਂ ਨੇ ਪਟਿਆਲੇ ਤੋਂ ਇੱਕ ਗੱਡੀ ਖਰੀਦੀ ਸੀ ਜਿਹੜੀ 9 ਮਾਡਲ ਸੀ ਔਰ ਫਰੀਦਕੋਟ ਦੇ ਵਿੱਚ 13 ਦੇ ਵਿੱਚ ਉਹ ਨਾਂ ਤੇ ਇਹਨਾਂ ਦੇ ਰਜਿਸਟਰਡ ਹੋ ਗਈ ਸੀ। ਤੇ ਹੁਣ ਦੁਬਾਰਾ ਫੇਰ ਉਹਨੇ ਜਦੋਂ 15 ਸਾਲ ਬਾਅਦ ਗੱਡੀ ਨੂੰ ਰੀਨਿਊ ਕਰਾਉਣਾ ਸੀਗਾ ਤੇ ਉਹਨੂੰ ਪਟਿਆਲੇ ਦੇ ਚੱਕਰ ਫੇਰ ਕੱਢਣੇ ਪੈ ਰਹੇ, ਜਦੋਂ ਕਿ ਉਹਦਾ ਨੰਬਰ ਫਰੀਦਕੋਟ ਦਾ ਲੱਗ ਗਿਆ। ਇਹਦੇ ਨਾਲ ਸਰਕਾਰ ਦੇ ਖਜ਼ਾਨੇ ਦੇ ਉੱਤੇ ਬਹੁਤ ਵੱਡਾ ਘਾਟਾ ਪੈ ਰਿਹਾ। ਸਰਕਾਰ ਨੇ ਲੋਕਾਂ ਦੀ ਸਹੂਲਤ ਵਾਸਤੇ 15 ਸਾਲ ਜਿਹੜੇ ਪੁਰਾਣੇ ਵਹੀਕਲ ਹੈ, ਜੋ ਫਿਜ਼ੀਕਲੀ ਫਿੱਟ ਹੈ, ਤਾਂ ਉਹ ਤੁਸੀਂ ਰੀਨਿਊ ਕਰਾ ਸਕਦੇ ਹੋ, ਉਹਨਾਂ ਦੀਆਂ ਜਿਹੜੀ ਰਜਿਸਟ੍ਰੇਸ਼ਨ ਨਵੀਂ ਕਰਾ ਸਕਦੇ ਹੋ, ਪਰ ਨਾ ਤਾਂ ਉਹ ਪੋਰਟਲ ਖੁੱਲ੍ਹਦਾ, ਨਾ ਟੈਕਸ ਚੜ੍ਹਦਾ ਤੇ ਇਹਦੇ ਨਾਲ ਖਜ਼ਾਨੇ ਦੇ ਉੱਤੇ ਬਹੁਤ ਵੱਡਾ ਨੁਕਸਾਨ ਹੁੰਦਾ।
ਤੁਸੀਂ ਸਵਾਲ ਪੁੱਛੋ ਜੀ ਉਹਨਾਂ ਨੂੰ।
ਇਹ ਸਵਾਲ ਇਹੀ ਆ ਵੀ ਇਹਨਾਂ ਸਮੱਸਿਆਵਾਂ ਨੂੰ ਦੇਖਿਆ ਜਾਵੇ। ਫਰੀਦਕੋਟ ਦੀਆਂ ਜਿੰਨੀਆਂ ਸਾਡੀ ਟਰਾਂਸਪੋਰਟ ਦੀ ਇੱਕ ਹੋਰ ਵੱਡੀ ਸਮੱਸਿਆ, ਫਰੀਦਕੋਟ ਦੇ ਜਿਹੜੇ ਟਰਾਂਸਪੋਰਟਰ ਹੈ, ਜਿਨ੍ਹਾਂ ਦੇ ਕੋਲੇ ਪਰਮਿਟ ਹੈ, ਉਹਨਾਂ ਨੂੰ ਬਠਿੰਡੇ ਜਾਣਾ ਪੈਂਦਾ।
ਤਾਂ ਫਰੀਦਕੋਟ ਦੇ ਜਦੋਂ ਆਰਟੀਏ ਦਫ਼ਤਰ ਫਰੀਦਕੋਟ 'ਚ ਹੈਗਾ, ਤਾਂ ਸਾਡੀਆਂ ਜਿਹੜੀਆਂ ਆਰਸੀਆਂ ਜਾਂ ਟੈਕਸ ਹੈ, ਉਹ ਫਰੀਦਕੋਟ 'ਚ ਕਿਉਂ ਨਹੀਂ ਭਰੇ ਜਾਂਦੇ?
ਜੀ ਮੰਤਰੀ ਜੀ, ਫਰੀਦਕੋਟ ਭਰਾ ਲਿਆ ਕਰੋ ਯਾਰ, ਸਾਡੇ ਲੋਕਾਂ ਨੂੰ ਤੰਗ ਕਿਉਂ ਕਰਦੇ ਹੋ ਤੁਸੀਂ?
ਮਾਨਯੋਗ ਸਪੀਕਰ ਸਾਹਿਬ, ਜਿਹੜੀ ਆਰਸੀ ਦੀ ਇਹਨਾਂ ਗੱਲ ਕੀਤੀ ਆ ਵੀ ਉਹ ਫਰੀਦਕੋਟ ਦਾ ਨੰਬਰ ਲੱਗਾ ਤੇ ਪਟਿਆਲੇ ਜਾਣਾ ਪਿਆ, ਉਹ ਕੋਈ ਕਲੈਰੀਕਲ ਮਿਸਟੇਕ ਹੋਊ ਤਾਂ ਜਾਣਾ ਪਿਆ।
ਜੀ।
ਵੈਸੇ ਆਪਾਂ ਕੋਈ ਇਹ ਲਾਗੂ ਨਹੀਂ ਕੀਤਾ ਵੀ 15 ਸਾਲ ਪੁਰਾਣੀ ਗੱਡੀ ਆ ਤੇ ਉਹਦੀ ਪਾਸਿੰਗ ਨਹੀਂ ਹੁੰਦੀ। ਉਹ ਸਾਰਾ ਕੁਝ ਜਿਹੜੀ ਕੋਈ ਘਰੇਲੂ ਗੱਡੀ ਆ, ਉਹ ਪੈਂਡੈਂਸੀ ਜਿਹੜੀ ਆ, ਉਹ ਪੁਰਾਣੀ ਜਿਹੜੀ ਕੰਪਨੀ ਸੀ ਉਹ ਕੰਮ ਛੱਡ ਕੇ ਚਲ ਗਈ ਸੀ।
ਨਹੀਂ, ਤੁਸੀਂ ਉਹ ਪੈਂਡੈਂਸੀ ਕਿੰਨੀ ਦੇਰ ਚ ਕਲੀਅਰ ਕਰਾ ਦਿਓਗੇ?
ਬਸ 20-25 ਦਿਨ ਦੇ ਵਿੱਚ ਵਿੱਚ ਅਸੀਂ ਛਪਾਈ ਕਰ ਰਹੇ ਹਾਂ। 20-25 ਦਿਨ ਦੇ ਵਿੱਚ ਸਾਰੀ ਪੈਂਡੈਂਸੀ ਖਤਮ ਹੋ ਜੂ ਜੀ। ਇਕੱਲੀ ਫਰੀਦਕੋਟ ਜ਼ਿਲ੍ਹੇ ਦੀ ਨਹੀਂ, ਪੂਰੇ ਪੰਜਾਬ ਦੀ ਪੈਂਡੈਂਸੀ ਖਤਮ ਹੋਊਗੀ।
ਤੇ ਜਿਹੜਾ ਟੈਕਸ ਬਠਿੰਡੇ ਭਰਨ ਜਾਣਾ ਪੈਂਦਾ ਉਹ?
ਉਹ ਵੀ ਕੋਈ ਨਾ ਕੋਈ ਸਾਂਝਾ ਹੱਲ ਕੱਢ ਦਿੰਦੇ ਆ ਜੀ। ਉਹ ਆਰਟੀਏ ਦਫ਼ਤਰ ਜਿਹੜਾ ਬਠਿੰਡੇ, ਉਹਦਾ ਵੀ ਸਾਂਝਾ ਹੱਲ ਕੱਢ ਦਿੰਦੇ ਆ, ਲਾਗੇ ਕਰ ਦਿੰਦੇ
Thank you, thank you, thank you. Sekhon Sahib.
ਹਾਂਜੀ ਸਪੀਕਰ ਸਾਹਿਬ।
ਤੁਹਾਡੇ ਅੱਧੇ ਕੁਐਸਚਨ ਤਾਂ ਮੈਂ ਹੀ ਪੁੱਛਤੇ।
ਹਾਂਜੀ, ਧੰਨਵਾਦ ਜੀ। ਅੱਛਾ ਸਰ, ਇਹ ਜਿਹੜੀ ਸਭ ਤੋਂ ਵੱਡੀ ਗੱਲ ਹੈ, ਇਹ ਪੰਜਾਬ ਨਾਲ ਹੀ ਸੰਬੰਧਿਤ ਹੈ, ਟਰਾਂਸਪੋਰਟ ਦੀ ਹੈ। ਜਿਹੜੀਆਂ ਰਜਿਸਟਰ 15 ਤੋਂ ਇਹਨਾਂ ਨੇ ਕੀਤਾ ਜੀ ਆਨਲਾਈਨ, ਉਦੋਂ ਪਹਿਲਾਂ ਸਾਰੇ ਦਾ ਸਾਰਾ ਰਿਕਾਰਡ ਹੀ ਜਿਹੜਾ ਉਹ ਆਫਲਾਈਨ ਹੈ, ਤੇ ਸਾਰਾ ਰਿਕਾਰਡ ਇੱਥੇ ਚੰਡੀਗੜ੍ਹ ਬੁਲਾ ਕੇ ਇਕੱਠਾ ਕਰਕੇ ਉਹਨੂੰ ਜਿਹੜਾ ਹੈਗਾ ਉਹ ਆਨਲਾਈਨ ਕਰ ਰਹੇ ਆ। ਤੇ ਕਿਉਂ ਨਾ ਜ਼ਿਲ੍ਹੇ ਲੈਵਲ ਤੇ ਉਹਨੂੰ ਕਰ ਦਿੱਤਾ ਜਾਵੇ, ਨਾਲੇ ਤਾਂ ਜਿਹੜਾ ਹੈਗਾ ਤੁਹਾਨੂੰ ਇੱਥੇ ਖੱਜਲ ਖੁਆਰੀ ਨਾ ਪਊ, ਅੱਧਾ ਜਿਹੜਾ ਰਿਕਾਰਡ ਆ ਉਹ ਗੁੰਮ ਹੋ ਜਾਣਾ, ਕਿਸੇ ਨੇ ਕਹਿਣਾ ਚੰਡੀਗੜ੍ਹ ਵਾਲੇ ਨੇ ਰਜਿਸਟਰ ਗਵਾਤਾ, ਕਿਸੇ ਨੇ ਫਰੀਦਕੋਟ ਵਾਲੇ ਦਾ ਨਾਂ ਲੈਣਾ। ਜਿੱਥੇ ਜਿੱਥੇ ਵੀ ਜਿਹੜਾ ਰਿਕਾਰਡ ਜਿਹੜੇ ਜ਼ਿਲ੍ਹੇ ਲੈਵਲ ਤੇ ਹੈਗਾ ਜਾਂ ਤਹਿਸੀਲ ਲੈਵਲ ਤੇ ਵੀ ਹੈਗਾ, ਉਹਨੂੰ ਉੱਥੇ ਹੀ ਆਨਲਾਈਨ ਕੀਤਾ ਜਾਵੇ, ਤਾਂ ਕਿ ਜਿਹੜੀਆਂ ਲੋਕਾਂ ਦੀਆਂ ਖੱਜਲ ਖੁਆਰੀਆਂ, ਤੇ ਜਦੋਂ ਇੱਥੇ ਰਜਿਸਟਰ ਆ ਜਾਂਦਾ ਤੇ ਮੁੜ ਕੇ ਇਹ ਇੱਕੇ ਜਿਹੜੇ, ਜਿਵੇਂ ਫਰੀਦਕੋਟ ਦੀ ਉਦਾਹਰਨ ਦਿੱਤੀ ਵੀ ਵਿਜੀਲੈਂਸ ਕੋਲੇ ਰਜਿਸਟਰ ਪਏ ਆ, ਉਹ ਜਦੋਂ ਕੋਈ ਜਾਂਦਾ ਉਹ ਕਹਿੰਦੇ ਜੀ ਉਹ ਤਾਂ ਰਜਿਸਟਰ ਵਿਜੀਲੈਂਸ ਕੋਲੇ ਹੈ, ਤੇ ਬੰਦਾ ਖੱਜਲ ਖੁਆਰ ਹੁੰਦਾ ਰਹਿੰਦਾ।
Thank you
ਸੋ ਇਸ ਵਾਸਤੇ ਮੇਰੀ ਬੇਨਤੀ ਹੈ ਵੀ ਸਾਡੀਆਂ ਜਿਹੜੀਆਂ ਸਮੱਸਿਆਵਾਂ, ਜਿਵੇਂ ਦੂਜੇ ਮੰਤਰੀ ਸਾਹਿਬ ਨੇ ਠਾਹ ਠਾਹ ਕਰਕੇ ਜਿਹੜੇ ਹੱਲ ਕੀਤੀਆਂ, ਤੁਸੀਂ ਵੀ ਇੱਕ ਵਾਰੀ
ਜੀ। ਤੁਸੀਂ ਵੀ ਕਰ ਦਿਓ ਠਾਹ ਜੀ।
ਆ। ਜਿਹੜੀ ਬੈਕਲੌਗ ਪਈ ਆ, ਜਿਹੜੀਆਂ ਪੁਰਾਣੀਆਂ ਕਾਪੀਆਂ ਵਾਲੇ ਲਾਇਸੈਂਸ ਬਣੇ ਸੀ ਪਬਲਿਕ ਦੇ, ਉਹ ਵਾਕਈ ਇਹਨਾਂ ਨੂੰ ਜਿਹੜੀ ਐਮਐਲਏ ਸਾਹਿਬ ਦੀ ਗੱਲ ਆ ਬਿਲਕੁਲ ਵਾਜਬ ਆ।
ਜੀ।
ਉਹ ਅਸੀਂ ਜ਼ਿਲ੍ਹੇ ਲੈਵਲ ਤੇ ਹੀ ਕਰਨ ਲੱਗੇ ਆ ਤਾਂ ਜੋ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਜੇ ਉਹ ਸਾਰਾ ਆਪਣੇ ਲੈ ਕੇ ਆਉਂਦੇ ਆ ਆਰਸੀਆਂ ਜਾਂ ਉਹ ਜਿਹੜੇ ਡਰਾਈਵਰੀ ਲਾਇਸੈਂਸ ਆ ਇੱਥੇ, ਤੋਂ ਬੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਣਾ। ਉਹ ਸਾਡੀ ਪਹਿਲਾਂ ਹੀ ਪ੍ਰਪੋਜ਼ਲ ਚੱਲ ਰਹੀ ਆ, ਬੈਕਲੌਗ ਸਾਰਾ ਕੱਢਣਾ ਆ ਤਾਂ ਜੋ ਲੋਕਾਂ ਨੂੰ ਪਰੇਸ਼ਾਨੀ ਨਾ ਆਵੇ। ਇਹ ਐਮਐਲਏ ਸਾਹਿਬ ਨੂੰ ਜਲਦੀ ਖੁਸ਼ਖਬਰੀ ਮਿਲੂਗੀ, ਇਹ ਕਰ ਦੇਣਾ ਕੰਮ ਸਾਰਾ ਜੀ।
Thank you. ਖੁਸ਼ ਹੋ ਸੇਖੋਂ ਸਾਹਿਬ, ਕਰਤਾ ਠਾਹ? ਠੀਕ ਹੈ। ਹਾਂਜੀ ਬਾਜਵਾ ਸਾਹਿਬ ਜੀ।
ਸਪੀਕਰ ਸਾਹਿਬ, ਮਿਨਿਸਟਰ ਸਾਹਿਬ ਹਾਊਸ ਨੂੰ ਮਿਸਲੀਡ ਕਰ ਰਹੇ। ਵੇਖੋ, ਗਵਰਨਮੈਂਟ ਕਹਿੰਦੀ ਸੀ ਕਿ ਵਿਦਇਨ ਆਵਰਸ ਅਸੀਂ ਇਹ ਰਜਿਸਟ੍ਰੇਸ਼ਨਾਂ ਤੁਹਾਡੀਆਂ ਵਿਦਇਨ ਡੇਜ਼ ਕਰਾਂਗੇ, 7 ਦਿਨ ਦਾ ਇਹਨਾਂ ਨੇ ਕਿਹਾ ਸੀ। ਅਕਤੂਬਰ ਦੀਆਂ ਬੰਦ ਨੇ। ਸਾਰਾ ਪੰਜਾਬ 10 ਲੱਖ ਤੋਂ ਵੱਧ ਰਜਿਸਟ੍ਰੇਸ਼ਨਸ, ਇਹ ਸਾਰਾ ਕੁਝ ਬਕਾਇਆ ਪਈਆਂ, ਪ੍ਰਿੰਟਿੰਗ ਨਹੀਂ ਹੋ ਰਹੀ। ਤੋ ਕਿਰਪਾ ਕਰਕੇ ਇਹਨਾਂ ਨੂੰ ਆਦੇਸ਼ ਜਾਰੀ ਕਰੋ ਕਿ ਹਾਂਜੀ,
ਪ੍ਰਿੰਟਿੰਗ।
ਚਲ 6 ਮਹੀਨੇ, ਇੱਕ ਮਿੰਟ ਸਰ, ਇੱਕ ਸੈਕਿੰਡ।
ਮੰਤਰੀ ਜੀ, ਹਾਂਜੀ ਮੰਤਰੀ ਜੀ।
6 ਮਹੀਨੇ ਹੋ ਗਏ ਸਰ, ਕਿਰਪਾ ਕਰਕੇ ਕਰਨ। ਜੋ ਮੈਂਬਰ ਸਾਹਿਬ ਨੇ ਕਿਹਾ, ਮੈਂ ਸਹਿਮਤ ਹਾਂ ਸੇਖੋਂ ਸਾਹਿਬ ਨਾਲ। ਉਹ ਜਿਹੜਾ ਖੜਕ ਖੜਕ ਕਰਤੇ ਵੱਜਦੀ ਆ, ਉਹ ਇੱਕ ਦੂਜੇ 'ਚ ਬੱਸਾਂ ਵੱਜਦੀਆਂ ਤੇ ਸੁਣੀਆਂ ਨੇ, ਕੰਮ ਓਡੀ ਸਪੀਡ ਨਾਲ ਹੁੰਦੇ ਨੇ ਸੁਣੇ। ਤੋ ਕਿਰਪਾ ਕਰਨ, ਛੇਤੀ ਚ ਕਰਨ।
Thank
10 ਲੱਖ ਤੋਂ ਵੱਧ ਲੋਕਾਂ ਦੇ ਕੰਮ ਪੈਂਡਿੰਗ।
ਠੀਕ,
Let us not mislead the house. Thank you, sir.
thank ਮਾਨਯੋਗ ਮੰਤਰੀ ਜੀ।
Bajwa ਸਾਹਿਬ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਵਾਕਈ ਬੰਦ ਰਹੀ ਆ, ਪੈਂਡੈਂਸੀ ਹੈਗੀ ਆ, ਛਪਾਈ ਸ਼ੁਰੂ ਹੋ ਗਈ ਆ।
ਜੀ,
ਇੱਕ ਮਹੀਨੇ ਦੇ ਵਿੱਚ ਵਿੱਚ ਜਿਹੜੀ ਪੈਂਡੈਂਸੀ ਸਾਰੀ ਖਤਮ ਹੋਊਗੀ ਜੀ, ਹੋ ਜੂਗੀ ਜੀ, ਹੋ ਗਈ, ਹੋ ਜੂ।
thank you, thank you ਬਹੁਤ।
ਸਪੀਕਰ ਸਾਹਿਬ, ਬੇਸਿਕਲੀ ਇੱਕ ਪਰਸੈਪਸ਼ਨ ਕ੍ਰੀਏਟ ਕੀਤੀ ਜਾ ਰਹੀ ਹੈ ਕਿ ਕਿਸਾਨਾਂ ਨੇ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਕਰ ਦਿੱਤਾ। ਅਸਲੀ ਗੱਲ ਇਹ ਹੈ ਕਿ ਕਿਸਾਨਾਂ ਨੇ ਤਾਂ ਕਦੀ ਵੀ ਦੋਨੇ ਬਾਰਡਰ ਬੰਦ ਕੀਤੇ ਹੀ ਨਹੀਂ ਹੈ। ਬੰਦ ਤਾਂ ਕੀਤੇ ਆ ਹਰਿਆਣਾ ਸਰਕਾਰ ਨੇ, ਤੇ ਜਦੋਂ ਹਰਿਆਣਾ ਸਰਕਾਰ ਨੇ ਬੰਦ ਕੀਤੇ ਆ, ਆਪਾਂ ਔਨ ਰਿਕਾਰਡ ਸਰਕਾਰ ਨੇ ਕਿਤੇ ਹਰਿਆਣੇ 'ਚ ਕੋਈ ਬੇਨਤੀ ਕੀਤੀ ਹੋਵੇ, ਕੋਈ ਐਫਰਟ ਕੀਤਾ ਹੋਵੇ? ਦਿੱਲੀ ਦੇ ਜੰਤਰ ਮੰਤਰ ਦੇ ਵਿੱਚ ਮੈਨੂੰ ਲੱਗਦਾ ਵੀ ਜਿੰਨੀਆਂ ਵੀ ਸਾਡੀਆਂ ਸਟੇਟਾਂ, ਉੱਥੇ ਕੋਈ ਨਾ ਕੋਈ ਧਰਨਾ ਜ਼ਰੂਰ ਲੱਗਿਆ ਹੁੰਦਾ, ਚਾਹੇ ਸਿੰਬੋਲਿਕ ਹੁੰਦਾ, ਚਾਹੇ ਅਦਰਵਾਈਜ਼ ਹੁੰਦਾ। ਆਪਾਂ ਕਦੀ ਐਫਰਟ ਨਹੀਂ ਕੀਤੀ ਵੀ ਕਮ ਸੇ ਕਮ ਇਹਨਾਂ ਚੋਂ 100 ਕਿਸਾਨ ਜਾ ਕੇ ਉੱਥੇ ਧਰਨਾ ਲਾ ਦਿੰਦੇ, ਤਾਂ ਉਹ ਤਾਂ ਆਪ ਆਫਰ ਕਰਦੇ ਸੀ ਵੀ ਹਾਂ ਵੀ ਤੁਸੀਂ ਖੋਲੋ। ਲੇਕਿਨ ਅਸਲੀ ਗੱਲ ਹੈ ਕਿ ਇਹ ਜਿਹੜੀ ਪਰਸੈਪਸ਼ਨ ਬਣਾਈ ਜਾ ਰਹੀ ਹੈ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਤੇ ਬੀਜੇਪੀ ਦੇ ਇਸ਼ਾਰੇ ਤੇ, ਕਿਉਂਕਿ ਪੰਜਾਬ ਦੇ ਵਿੱਚ ਅਸੀਂ ਪੋਲਰਾਈਜੇਸ਼ਨ ਕਰਨੀ ਚਾਹੁੰਦੇ ਆ। ਇਹ ਕੰਮ ਸਪੀਕਰ ਸਾਹਿਬ ਪੰਜਾਬ, ਕਿਉਂਕਿ ਪੰਜਾਬ ਤਾਂ ਉਹ ਗੁਰੂਆਂ ਦੀ ਧਰਤੀ ਆ, ਸਾਨੂੰ ਗੁੜਤੀ ਮਿਲੀ ਆ ਵੀ ਜਿਹਦੇ ਵਿੱਚ ਹਿੰਦੂ, ਸਿੱਖ, ਮੁਸਲਿਮ, ਈਸਾਈ, ਪਹਿਲਾਂ ਇਨਸਾਨੀਅਤ ਦੀ ਗੱਲ ਹੁੰਦੀ ਆ, ਬਾਅਦ ਚ ਕਿਸੇ ਧਰਮ ਦੀ ਤਾਂ ਕਿਸੇ ਜਾਤ ਦੀ ਗੱਲ ਹੁੰਦੀ ਆ। ਔਰ ਸਾਡਾ ਜਿਹੜਾ ਵਪਾਰੀ ਵਰਗ ਹੈ, ਪਿਛਲੇ ਸਮੇਂ ਦੇ ਵਿੱਚ ਕਿੰਨੀਆਂ ਫਿਰੌਤੀਆਂ, ਕਿੰਨੀਆਂ ਗੈਂਗਸਟਰ ਕਾਲਾਂ, ਮੈਨੂੰ ਲੱਗਦਾ ਔਨ ਰਿਕਾਰਡ ਹੀ ਵੀ ਬਹੁਤੀਆਂ ਚੀਜ਼ਾਂ ਨਹੀਂ ਆਈਆਂ। ਤੇ ਜੋ ਇਸ ਸਰਕਾਰ ਨੇ ਸਾਡੇ ਵਪਾਰੀ ਵਰਗ ਦਾ ਹਾਲ ਕੀਤਾ, ਤੇ ਮੈਨੂੰ ਲੱਗਦਾ ਕਿਸੇ ਤੋਂ ਭੁੱਲਿਆ ਨਹੀਂ ਐਵੇਂ ਇਸ ਪਰਸੈਪਸ਼ਨ ਦੇ ਉੱਤੇ, ਕਿਉਂਕਿ ਬੀਜੇਪੀ ਸਰਕਾਰ ਦਿੱਲੀ ਦੇ ਵਿੱਚ ਮੀਡੀਆ ਨੂੰ ਯੂਜ਼ ਕਰਕੇ ਇਹ ਕੰਮ ਕਰਦੀ ਆ ਤੇ ਆਪਾਂ ਇੱਥੇ ਕਰਨ ਲੱਗ ਪਏ। ਔਰ ਸਪੀਕਰ ਸਾਹਿਬ, ਮੈਂ ਤੁਹਾਨੂੰ ਬੇਨਤੀ ਜ਼ਰੂਰ ਕਰਨੀ ਚਾਹੁੰਦਾ, ਤੁਹਾਡੀ ਇੱਕ ਸਟੇਟਮੈਂਟ ਜਿਹੜੀ ਆ, ਕਿਉਂਕਿ you are the custodian of the house, ਤੁਸੀਂ ਤਾਂ ਇੱਥੋਂ ਤੱਕ ਕਹਿਤਾ ਵੀ ਜਿਹੜਾ ਈਵਨ ਕਿ ਨਸ਼ਾ ਆ, ਉਹ ਵੀ ਇਹਨਾਂ ਆ ਜਿਹੜੇ ਧਰਨੇ ਲੱਗੇ ਆ ਉਹਦੇ ਕਰਕੇ ਵਧਿਆ। ਸਪੀਕਰ ਸਾਹਿਬ, ਇੱਧਰ ਨੂੰ ਨਾ ਆਪਾਂ ਤੁਰੀਏ, ਕਿਉਂਕਿ ਮੈਂ ਤਾਂ ਤੁਹਾਡੀ ਇੱਕ ਸਟੇਟਮੈਂਟ,
ਤੁਹਾਨੂੰ ਕਿਹਨੇ ਕਿਹਾ ਵੀ ਮੈਂ ਇਹ ਕਿਹਾ? ਤੁਸੀਂ you Can't ਕਾਸ ਕਿ ਮੇਰੀ ਇੱਕ ਬਿਆਨ ਇਸ ਤਰ੍ਹਾਂ ਦਾ ਦੱਸੋ ਵੀ ਧਰਨੇ ਕਰਕੇ ਨਸ਼ਾ ਵਧਿਆ।
ਮੈਂ ਇੱਕ ਸਟੇਟਮੈਂਟ ਮੈਂ ਤੁਹਾਨੂੰ ਹੁਣ
ਪਲੀਜ਼ don't mislead. ਜੇ ਤੁਹਾਨੂੰ ਨਹੀਂ ਗੱਲ ਕਰਨੀ ਆਉਂਦੀ, ਫਿਰ ਥੋੜਾ ਜਿਹਾ ਸੋਚ ਕੇ ਗੱਲ ਕਰ ਲਿਆ ਕਰੋ।
ਮੈਂ ਕਹਿੰਦਾ
ਕੋਈ ਮੇਰੀ ਇੱਕ ਬਿਆਨ ਤੁਸੀਂ ਦੱਸ ਦਿਓ ਜਿਹਦੇ 'ਚ ਇਹ ਕਿਹਾ ਹੋਵੇ ਕਿ ਧਰਨਿਆਂ ਕਾਰਨ ਨਸ਼ਾ ਵਧਿਆ।
ਮੈਂ ਤੁਹਾਨੂੰ
ਪਲੀਜ਼ don't, ਬਿਨਾਂ ਸਿਰ ਪੈਰ ਦੇ ਗੱਲ ਨਾ ਕਰੋ, ਗੱਲ ਬਿਨਾਂ ਸਿਰ ਪੈਰ ਦੇ ਨਾ ਕਰੋ, ਇਹ ਬਿਲਕੁਲ ਗਲਤ ਗੱਲ ਹੈ ਇਹ।
ਮੈਂ ਤੁਹਾਡੀ।
ਬੈਠੋ ਤੁਸੀਂ, ਬੈਠੋ, please sit down, please sit down, please sit down, ਬੈਠੋ ਤੁਸੀਂ। ਕੋਈ ਮੈਂ ਔਨ ਰਿਕਾਰਡ ਕਹਿ ਰਿਹਾ, ਅਗਰ ਕਿਤੇ ਇਹ ਗੱਲ ਕਹੀ ਹੋਵੇ, ਅੱਗੇ ਕਿਤੇ ਇਹ ਗੱਲ ਕਹੀ ਹੋਵੇ ਵੀ ਧਰਨੇ ਕਰਕੇ ਨਸ਼ਾ ਵਧਿਆ, ਕਮਾਲ ਦੀ ਗੱਲ ਹੈ। What is this? ਪਰ ਸਰਦਾਰ ਪ੍ਰਗਟ ਸਿੰਘ ਜੀ, ਮੈਨੂੰ ਇਹ ਬੜਾ ਵੱਡਾ ਇਹ ਸੀ, ਮੈਨੂੰ ਭੁਲੇਖਾ ਸੀ ਵੀ ਤੁਸੀਂ ਗੱਲ ਬੜੇ ਵਧੀਆ ਤਰੀਕੇ ਨਾਲ ਕਰਦੇ ਹੋ। ਤੁਸੀਂ ਭੁਲੇਖਾ ਕੱਢ ਰਹੇ ਹੋ ਮੇਰੇ ਹਿਸਾਬ ਨਾਲ। Please, please behave, please sit down.